ਵਾਹਿਗੁਰੂ ਜੀ। ਸਤਨਾਮ। ਵਾਹਿਗੁਰੂ ਸਾਹਿਬ ਜੀ। ਨਾਰਾਇਣ ਨਰਪਤ ਨਮਸਕਾਰ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਕਵਨ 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 ਗੁਣ ਕਹੀਐ, ਅੰਤ ਨਹੀਂ ਕਿਛ ਪਾਰੈ। ਲੱਖ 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 ਕਈ ਕੋਰੈ, ਕੋ ਹੈ ਐਸੋ ਵਿਚਾਰੈ। ਬਿਸਮ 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 ਹੀ ਭਈ ਹੈ, ਲਾਲ ਗੁਲਾਲ ਰੰਗਾਰੈ। ਕਹੋ ਨਾਨਕ ਸੰਤਨ ਰਸ ਆਈ ਹੈ, ਜਿਉ ਚਾਖ ਗੂੰਗਾ ਮੁਸਕਾਰੈ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਕਿਰਪਾ ਸਦਕਾ ਆ ਸਮਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੈਠਣ ਦਾ ਸਾਨੂੰ ਪ੍ਰਾਪਤ ਹੋਇਆ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਵੱਡਿਆਂ ਭਾਗਾਂ ਦੇ ਨਾਲ ਕਹਿੰਦੇ ਗੁਰੂ ਮਿਲਦਾ ਹੈ, ਤੇ ਉਦੋਂ ਵੱਡੇ ਭਾਗ ਹੋਣ ਤਾਂ ਗੁਰੂ ਦੇ ਰਸਤੇ ਤੇ ਚੱਲਿਆ ਜਾਂਦਾ ਹੈ।
ਤੇ ਬੜੇ ਸਵੱਲੇ ਸਾਡੇ ਭਾਗ ਸਤਿਗੁਰਾਂ ਨੇ ਕੀਤੇ ਹੈ ਕਿ ਇਹ ਸਮਾਂ, ਇਹ ਘੜੀਆਂ ਸਾਨੂੰ ਨਸੀਬ ਹੋਈਆਂ ਨੇ, ਔਰ ਨਾਲ ਹੀ ਅਸੀਂ ਜੋ ਹਰ ਰੋਜ਼ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਪਾਵਨ ਚਰਨਾਂ ਵਿੱਚ ਨਮਸਕਾਰਾਂ ਕਰਦੇ ਹਾਂ ਆਪਾਂ ਸਾਰੇ ਰਲ ਮਿਲ ਕੇ। ਸੋ ਆਓ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ Ladiwar Jiwan katha, ਜੋ ਕਿ ਆਪ ਜੀ ਕਈ ਰੋਜ਼ ਤੋਂ ਸਰਵਣ ਕਰਦੇ ਆ ਰਹੇ ਹੋ, ਉਸ ਲੜੀ ਨਾਲ ਜੁੜਨਾ ਕਰਦੇ ਹਾਂ। ਸਭ ਤੋਂ ਪਹਿਲਾਂ ਆਪੋ ਆਪਣੀ ਹਾਜ਼ਰੀ ਦਾ ਸਬੂਤ ਦਿੰਦੇ ਹਾਂ, ਕਿਉਂਕਿ ਹਾਜ਼ਰ ਉਹਨੂੰ ਮੰਨਿਆ ਜਾਂਦਾ ਹੈ ਜਿਹੜਾ ਤਨੋਂ ਤੇ ਮਨੋਂ ਹਾਜ਼ਰ ਹੋਵੇ। ਇੱਕ ਹੁੰਦਾ ਹੈ ਤਨ ਦਾ ਹਾਜ਼ਰ ਹੋਣਾ, ਇੱਕ ਹੁੰਦਾ ਹੈ ਮਨ ਦਾ ਹਾਜ਼ਰ ਹੋਣਾ। ਦੋਨੇ ਹੀ ਲਾਜ਼ਮੀ ਨੇ, ਜ਼ਰੂਰੀ ਨੇ। ਕੱਲਾ ਤਨ ਹਾਜ਼ਰ ਹੋਏਗਾ, ਮਨ ਨਾ ਹੋਵੇ, ਗੱਲ ਨਹੀਂ ਬਣੇਗੀ। ਕਿਉਂਕਿ ਜੋ ਸੰਗਤ ਦੇ ਵਿੱਚ ਹੋ ਰਿਹਾ ਹੈ, ਮਨ ਦੀਆਂ ਤਾਂ ਸਾਰੀਆਂ ਖੇਡਾਂ ਨੇ, ਹਿਰਦੇ ਦੀਆਂ ਤਾਂ ਸਾਰੀਆਂ ਖੇਡਾਂ ਨੇ। ਅੱਗੇ ਤੁਸੀਂ ਇਤਿਹਾਸ ਦੇ ਵਿੱਚ ਸੁਣੋਗੇ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਬਚਨ ਹੀ ਇਹੋ ਕੀਤਾ ਸੀ ਵੀ ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਗੁਰੂ ਹੈ ਤਾਂ ਚੇਲਾ ਕੌਣ ਹੈ? ਸੁਰਤ। ਸਾਡਾ ਧਿਆਨ, ਸਾਡੀ ਬਿਰਤੀ, ਉਹ ਕਿੱਥੋਂ ਉਪਜਦੀ ਹੈ? ਮਨ ਦੇ ਵਿੱਚੋਂ। ਤਾਂ ਕਰਕੇ ਭਾਈ ਤਨ ਨੂੰ ਲੈ ਕੇ ਆਉਣਾ ਬੜਾ ਜ਼ਰੂਰੀ ਹੈ। ਆ ਸਾਡੇ ਕਰਮ ਇੰਦਰੇ ਇੱਥੇ ਹੋਣੇ ਚਾਹੀਦੇ। ਗੁਰਦੁਆਰੇ ਹੋਏ ਸੋਝੀ ਪਾਏ ਸੀ। ਤੇ ਫਿਰ ਇਹ ਇਹ ਕਰਮ ਇੰਦਰੇ ਆ ਗਏ, ਸਰੀਰ ਆ ਗਿਆ, ਨਾਲ ਮਨ ਵੀ ਆਉਣਾ ਲਾਜ਼ਮੀ ਹੈ, ਸੁਰਤ ਵੀ ਆਉਣੀ ਲਾਜ਼ਮੀ ਹੈ, ਕਿਉਂਕਿ ਸਾਡਾ ਗਿਆਨ ਮੰਡਲ ਹੈ ਜਿਹੜਾ, ਉਹਦਾ ਪ੍ਰਕਾਸ਼ ਤਾਂ ਹੀ ਹੋਏਗਾ। ਸੋ ਆਓ ਆਪੋ ਆਪਣੀਆਂ ਹਾਜ਼ਰੀਆਂ ਦਾ ਸਬੂਤ ਦਿੰਦਿਆਂ ਗੱਜ ਵੱਜ ਕੇ ਫਤਿਹ ਬੁਲਾਈਏ। ਇੱਕੋ ਵਾਰੀ ਕਹਿਣ ਤੇ ਸਾਰੀ ਸੰਗਤ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਮੇਰੇ ਸਾਹਿਬ ਜੀਆਂ ਦੀ ਬਖਸ਼ਿਸ਼ ਕਿਰਪਾ ਸਦਕਾ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਬਲ ਬਖਸ਼ੇ ਹੈ ਕਹਿਣ ਅਤੇ ਸੁਣਨ ਦੇ। ਸੋ ਆਓ ਜੁੜਨਾ ਕਰੀਏ ਜੀ। ਕੱਲ ਆਪ ਜੀਆਂ ਨੇ ਸਰਵਣ ਕੀਤਾ ਸੀ ਕਿ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੂੰ ਜਨੇਊ ਦੀ ਰਸਮ ਹੁੰਦੀ ਹੈ, ਜੋ ਹਿੰਦੂ ਵੀਰਾਂ ਦਾ ਚਿੰਨ੍ਹ ਹੈ, ਉਹਨਾਂ ਦੀ ਮਰਿਆਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਫਿਰ ਉੱਥੇ ਕੀ ਉਪਦੇਸ਼ ਕਰਦੇ ਹੈ? ਗੁਰਮੁਖ ਪਿਆਰਿਓ, ਸਤਿਗੁਰਾਂ ਨੇ ਇਹ ਨਹੀਂ ਹੈ ਵੀ ਵਿਰੋਧ ਕੀਤਾ, ਨਹੀਂ, ਗੱਲ ਉੱਥੇ ਸੀ ਸਮਝਾਉਣ ਦੀ। ਜੇ ਵਿਰੋਧ ਕਰਨਾ ਹੁੰਦਾ ਤਾਂ ਨਾਵੇਂ ਜਾਮੇ ਦੇ ਵਿੱਚ ਸ਼ਹੀਦੀ ਥੋੜਾ ਦੇਣੀ ਸੀ। ਇੱਕ ਪਾਸੇ ਜਿੱਥੇ ਜਨੇਊ ਦਾ ਉਪਦੇਸ਼ ਕੀਤਾ ਹੈ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਸਤਿਗੁਰੂ ਕਰਨੀ ਇਹ ਆਏ ਸੀ ਨਾ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਹੁਣ ਉਹਨਾਂ ਸਮਿਆਂ ਦੇ ਵਿੱਚ ਹੁੰਦਾ ਕੀ ਸੀ ਵੀ ਇਤਨਾ ਜ਼ਿਆਦਾ ਜਾਤ ਪਾਤ ਦਾ ਬੋਲਬਾਲਾ, ਇਤਨਾ ਜ਼ਿਆਦਾ ਇਹ ਸਾਰਾ ਕੁਝ ਫੈਲਿਆ ਹੋਇਆ ਸੀ ਵੀ ਸਤਿਗੁਰਾਂ ਨੂੰ ਉਹ ਉਪਦੇਸ਼ ਕਰਨਾ ਪਿਆ, ਕਿਉਂਕਿ ਉਹ ਕਰਨੀ ਸਤਿਗੁਰੂ, ਉਹ ਮਕਸਦ ਹੀ ਉਹਨਾਂ ਦਾ ਮਿਸ਼ਨ ਹੀ ਉਹ ਸੀ। ਪਰ ਕਿਸੇ ਧਰਮ ਦੇ ਖਿਲਾਫ ਥੋੜੀ ਸੀ ਸਤਿਗੁਰੂ। ਹੁਣ ਉੱਥੇ ਜੇ ਜਨੇਊ ਪਾਉਣ ਤੋਂ ਮਨਾ ਕੀਤਾ ਹੈ ਤਾਂ ਇੱਥੇ ਫਿਰ ਜਨੇਊ ਲਈ ਆਪਣਾ ਸ਼ੀਸ਼ ਵੀ ਦਿੱਤਾ, ਆਪਣੇ ਨੌ ਸਾਲ ਦੇ ਪੁੱਤਰ ਦੀ ਪਰਵਾਹ ਵੀ ਨਹੀਂ ਕੀਤੀ, ਆਪਣੇ ਸਾਰੇ ਦੇ ਸਾਰੇ ਪਰਿਵਾਰ ਦੀ ਪਰਵਾਹ ਵੀ ਨਹੀਂ ਕੀਤੀ। ਤੇ ਸਤਿਗੁਰਾਂ ਦਾ ਵੈਰ ਵਿਰੋਧ ਨਹੀਂ ਕਿਸੇ ਧਰਮ ਨਾਲ। ਤੇ ਸਤਿਗੁਰਾਂ ਨੇ ਕੀ ਉਪਦੇਸ਼ ਦਿੱਤਾ ਉਹ ਤੁਸੀਂ ਪਿਛਲੇ ਦਿਨੀ ਸਰਵਣ ਕੀਤਾ ਹੈ ਪਿਛਲੀਆਂ ਵਿਚਾਰਾਂ ਦੇ ਵਿੱਚ। ਆਓ ਹੁਣ ਅੱਗੇ ਜੋ ਕਥਾ ਆਉਂਦੀ ਹੈ, ਕੁਝ ਦਿਨ ਬਤੀਤ ਹੋਣ ਤੋਂ ਬਾਅਦ ਸਤਿਗੁਰੂ ਸੱਚੇ ਪਾਤਸ਼ਾਹ ਜੀ ਘਰ ਦੇ ਵਿੱਚ ਸਿਮਰਨ ਬੰਦਗੀ ਕਰਦੇ ਐ। ਇੱਕ ਦਿਨ ਪਿਤਾ ਕਲਿਆਣ ਦਾਸ ਜੀ ਨੇ ਕਿਹਾ ਕਹਿੰਦੇ ਤੁਸੀਂ ਏਦਾਂ ਕਰੋ, ਜਿਹੜੀਆਂ ਆਪਣੀਆਂ ਗਊਆਂ ਨੇ ਨਾ, ਮਈਆਂ ਨੇ, ਮੱਝਾਂ ਨੇ, ਸੀਰੀ ਪਾਲੀ ਜਿਹੜੇ ਰੱਖੇ ਹੋਏ ਐ, ਨੌਕਰ ਰੱਖੇ ਹੋਏ ਐ, ਕਾਮੇ ਰੱਖੇ ਹੋਏ ਐ, ਜਾਂਦੇ ਐ, ਪਰ ਕਹਿੰਦੇ ਹੁਣ ਏਦਾਂ ਕਰੋ, ਤੁਸੀਂ ਜਾ ਕੇ ਇਹਨਾਂ ਨੂੰ ਚਰਾ ਕੇ ਲਿਆਓ, ਲੈ ਕੇ ਜਾਓ ਇਹਨਾਂ ਨੂੰ, ਚਾਰ ਕੇ ਲੈ ਆਇਓ, ਨਾਲੇ ਤੁਹਾਡਾ ਮਨ ਹੋਰ ਹੋ ਜਾਏਗਾ, ਕਿਉਂਕਿ ਸਤਿਗੁਰੂ ਲੀਨ ਰਹਿੰਦੇ ਸੀ ਬੰਦਗੀ ਦੇ ਵਿੱਚ, ਅੱਠੇ ਪਹਿਰ ਦੀ ਸਮਾਧੀ ਹੈ, ਸੁਰਤ ਹਰ ਵੇਲੇ ਜੁੜੀ ਰਹਿੰਦੀ ਹੈ। ਫਿਰ ਦੁਨੀਆਦਾਰ ਬੰਦੇ ਨੂੰ ਇਦਾਂ ਲੱਗਦਾ ਵੀ ਇਹ ਹੁਣ ਜਿਹੜਾ ਜੁੜਿਆ ਹੁੰਦਾ ਹੈ, ਮਾਫ ਕਰਨਾ, ਅਸੀਂ ਕਹਿੰਦੇ ਆ ਵੀ ਇਹ ਤਾਂ ਪਤਾ ਨਹੀਂ ਕਿਹੜੀ ਦੁਨੀਆ 'ਚ ਰਹਿੰਦਾ ਹੈ। ਸਾਧੂ ਘੱਟ ਬੋਲਦਾ ਹੈ, ਕਿਸੇ ਨਾਲ ਬਹੁਤੀ ਗੱਲ ਨਹੀਂ ਕਰਦਾ। ਰੰਗ ਹੱਸੈ ਰੰਗ ਰੋਵੈ ਚੁੱਪ ਭੀ ਕਰ ਜਾਹੇ, ਪ੍ਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ ਨਾਹੀ। ਪਰਵਾਹ ਕਿਸੇ ਦੀ ਨਹੀਂ ਹੁੰਦੀ, ਆਪਣੀ ਮਸਤੀ 'ਚ ਰਹਿੰਦੇ ਐ। ਪਰ ਸਾਨੂੰ ਆਮ ਲੋਕਾਂ ਨੂੰ ਲੱਗਦਾ ਵੀ ਇਹ ਪਤਾ ਨਹੀਂ ਕਿੱਥੇ ਖੋਇਆ, ਇਹਨੂੰ ਸੁਣਦਾ ਨਹੀਂ, ਇਹ ਸਾਡੀ ਗੱਲ ਨਹੀਂ ਸੁਣਦਾ, ਇਹਨੂੰ ਸਮਝ ਨਹੀਂ ਆਉਂਦੀ। ਪਰ ਨਹੀਂ, ਜਿਹੜੀ ਸਮਝ ਉਹਨੂੰ ਆ ਚੁੱਕੀ ਹੈ ਉਹ ਸਾਨੂੰ ਨਹੀਂ ਆ ਸਕਦੀ। ਅਸਲ 'ਚ ਨਾ ਸਮਝ ਬੇਸਮਝ ਅਸੀਂ ਹਾਂ, ਉਹ ਨਹੀਂ। ਰਹੋ ਵਿਚਾਰ। ਪਿਤਾ ਕਲਿਆਣ ਦਾਸ ਜੀ ਕਹਿੰਦੇ ਨਾਲੇ ਤੁਹਾਡਾ ਮਨ ਹੋਰ ਹੋ ਜਾਏਗਾ, ਬਾਹਰ ਘੁੰਮ ਫਿਰ ਆਇਓ, ਨਾਲੇ ਗਊਆਂ ਮੱਝਾਂ ਨੂੰ ਚਰਾ ਲਿਆਇਓ। ਸੱਚੇ ਪਾਤਸ਼ਾਹ ਕਹਿੰਦੇ ਕਹਿੰਦੇ ਸਤ ਬਚਨ ਪਿਤਾ ਜੀਓ, ਜਿਵੇਂ ਤੁਸੀਂ ਕਹੋ। ਪ੍ਰਸ਼ਾਦਾ ਪਾਣੀ ਭੋਜਨ ਮਾਤਾ ਜੀਆਂ ਨੇ ਤਿਆਰ ਕਰਕੇ ਨਾਲ ਬੰਨਿਆ, ਤੇ ਜਿਵੇਂ ਇਤਿਹਾਸ ਲਿਖਦਾ ਵੀ ਕ੍ਰਿਸ਼ਨ ਜੀ ਜਾਂਦੇ ਹੁੰਦੇ ਸੀ ਨਾ ਗਊਆਂ ਚਾਰਨ, ਗਵਾਲਿਆਂ ਦੇ ਨਾਲ ਬਿੰਦਰਾਵਨ ਦੇ ਵਿੱਚ ਬੜਾ ਸੋਹਣਾ ਵਾਤਾਵਰਨ ਹੁੰਦਾ, ਤੇ ਕ੍ਰਿਸ਼ਨ ਜੀ ਦੀ ਜਦੋਂ ਬੰਸਰੀ ਦੀ ਆਵਾਜ਼ ਸੁਣਦੇ ਜੀਵ ਜੰਤੂ ਵੀ ਮਹਿਕ ਉੱਠਦੇ ਸੀ। ਤੇ ਇਤਿਹਾਸਕਾਰ ਲਿਖਦਾ, ਕਹਿੰਦੇ ਇਸ ਤਰੀਕੇ ਦੇ ਨਾਲ ਫਿਰ ਸਤਿਗੁਰੂ ਜੀ ਵੀ ਚੱਲੇ ਐ। ਗਏ ਐ ਬਾਹਰ, ਗਊਆਂ ਚਰ ਰਹੀਆਂ ਨੇ, ਬੜਾ ਸੋਹਣਾ ਇੱਕ ਦਰਖਤ ਹੈ ਜਿਹਦੇ ਹੇਠਾਂ ਸਤਿਗੁਰੂ ਜੀ ਜਾ ਕੇ ਬੈਠੇ, ਠੰਡੀ ਛਾਂ ਹੈ।
ਤੇ ਉਹ ਉੱਥੇ ਜਾ ਕੇ ਜਦੋਂ ਸਤਿਗੁਰਾਂ ਨੇ ਇਦਾਂ ਚੌਂਕੜਾ ਮਾਰਿਆ ਨਾ, ਲਿਵ ਲੱਗ ਜਾਂਦੀ ਹੈ, ਸੁਰਤੀ ਜੁੜ ਜਾਂਦੀ ਹੈ। ਇੰਨੇ ਨੂੰ ਜਿਹੜੀਆਂ ਗਊਆਂ ਮੱਝਾਂ ਲੈ ਕੇ ਗਏ ਸੀ, ਉਹ ਕਿਸੇ ਜ਼ਿਮੀਂਦਾਰ ਦੇ ਖੇਤ ਵਿੱਚ ਚਲੀਆਂ ਜਾਂਦੀਆਂ, ਹਰੀ ਭਰੀ ਫਸਲ ਹੈ। ਸਤਿਗੁਰੂ ਆਪਣੇ ਨਾਮ ਦੀ ਮਸਤੀ ਦੇ ਵਿੱਚ ਨੇ, ਸਮਾਧੀ ਲੱਗੀ ਹੋਈ ਹੈ। ਤੇ ਕਹਿੰਦੇ ਗਊਆਂ ਨੇ ਨਾ, ਉਹ ਮੱਝਾਂ ਨੇ ਉਹ ਜਿਹੜੀ ਸਾਰੀ ਹਰੀ ਭਰੀ ਫਸਲ ਸੀ ਉਹ ਸਾਰਾ ਚਰ ਗਈਆਂ। ਥੋੜਾ ਸਮਾਂ ਬਤੀਤ ਹੋਇਆ, ਉੱਥੇ ਹੀ ਸਾਰੇ ਉਹ ਜਿਹੜੇ ਪਸ਼ੂ ਸੀ ਬਹਿ ਜਾਂਦੇ ਐ, ਗਊਆਂ ਮੱਝਾਂ ਸੀ। ਇਤਨੇ ਨੂੰ ਉਹ ਜਿਹੜਾ ਪੈਲੀ ਦਾ ਮਾਲਕ ਹੈ, ਜ਼ਿਮੀਂਦਾਰ ਹੈ, ਉਹ ਆਉਂਦਾ ਹੈ, ਆ ਕੇ ਦੇਖਦਾ ਵੀ ਹਰੀ ਭਰੀ ਫਸਲ ਸੀ ਤੇ ਆ ਹੁਣ ਉਜਾੜ ਪਾਇਆ ਪਿਆ। ਕੌਣ ਹੈ ਜਿਹੜਾ ਇੱਥੇ ਮੱਝਾਂ ਗਾਵਾਂ ਲੈ ਕੇ ਆਇਆ? ਇਹਨੂੰ ਪਤਾ ਨਹੀਂ ਵੀ ਕਿਸੇ ਦੀ ਫਸਲ ਹੈ। ਜਾ ਕੇ ਵੇਖਿਆ, ਇਹ ਤਾਂ ਮਹਿਤਾ ਕਾਲੂ ਦਾ ਪੁੱਤਰ ਹੈ। ਬਾਂਹ ਤੋਂ ਫੜ ਕੇ ਸਤਿਗੁਰਾਂ ਨੂੰ ਇਤਿਹਾਸ ਲਿਖਦਾ ਵੀ ਉਹਨੇ ਉਠਾਉਣਾ ਕੀਤਾ। ਉੱਚੇ ਬੋਲ ਬੋਲਦਾ ਜਾ ਕੇ ਕਹਿੰਦਾ, ਮੇਰੇ ਸਾਰੇ ਖੇਤ ਨੂੰ ਤਬਾਹ ਕਰ ਦਿੱਤਾ। ਤੁਸੀਂ ਕਹਿੰਦਾ ਚੰਗੇ ਗਵਾਲੇ ਬਣੇ ਹੋ, ਚੰਗੇ ਤੁਸੀਂ ਮੱਝਾਂ ਗਾਵਾਂ ਚਾਰਨ ਤੁਰੇ ਹੋ, ਮੇਰਾ ਸਾਰਾ ਖੇਤ ਉਜਾੜ ਕੇ ਰੱਖਤਾ, ਇੱਕ ਬੂਟਾ ਨਹੀਂ ਛੱਡਿਆ। ਤੇ ਐਦਾਂ ਕਰਕੇ ਉਹ ਜ਼ਿਮੀਂਦਾਰ ਹੈ ਜਿਹੜਾ ਬੋਲਦਾ ਹੈ। ਸਤਿਗੁਰੂ ਕੁਛ ਨਹੀਂ ਬੋਲ ਰਹੇ। ਉਹ ਜ਼ਿਮੀਂਦਾਰ ਹੈ ਜਿਹੜਾ ਰਾਏ ਬੁਲਾਰ ਜੀਆਂ ਪਾਸ ਜਾਂਦਾ ਹੈ, ਕਿਉਂਕਿ ਉਹ ਹਾਕਮ ਨੇ ਇਸ ਨਗਰ ਦੇ, ਰਾਏ ਭੋਏ ਦੀ ਤਲਵੰਡੀ, ਉਹਨਾਂ ਦੇ ਨਾਂ ਤੇ ਨਗਰ ਵਸਿਆ ਹੋਇਆ। ਰਾਏ ਬੁਲਾਰ ਜੀਆਂ ਪਾਸ ਉਹ ਪੈਲੀ ਦਾ ਮਾਲਕ ਹੈ ਜਿਹੜਾ ਜਦੋਂ ਗਿਆ, ਗੁਰੂ ਨਾਨਕ ਪਾਤਸ਼ਾਹ ਜੀ ਵੀ ਆਏ, ਕੋਲ ਖੜੇ ਹੈ।
ਤੇ ਜਾ ਕੇ ਅਰਜ਼ ਕਰਦਾ, ਕਹਿੰਦਾ ਜੀ ਤੁਹਾਡਾ ਪਟਵਾਰੀ ਹੈ ਜਿਹੜਾ ਕਲਿਆਣ ਦਾਸ, ਉਹਦਾ ਪੁੱਤਰ ਹੈ ਨਾਨਕ, ਮੱਝਾਂ ਗਾਵਾਂ ਲੈ ਕੇ ਨਿਕਲਿਆ ਸੀ ਤੇ ਆਹ ਦੇਖ ਸਾਡੀ ਸਾਰੀ ਫਸਲ ਹੈ ਜਿਹੜੀ ਤਬਾਹ ਕਰ ਦਿੱਤੀ ਹੈ। ਹਰੀ ਭਰੀ ਫਸਲ ਸੀ, ਪੁੰਗਰ ਰਹੀ ਸੀ ਫਸਲ। ਹੋਰ ਦੋ ਚਾਰ ਮਹੀਨਿਆਂ ਨੂੰ ਇਹਨੇ ਵੱਢਣ ਯੋਗ ਹੋ ਜਾਣਾ ਸੀ, ਪਰ ਹੁਣ ਦੇਖੋ ਦੱਸੋ ਮੈਂ ਕੀ ਕਰਾਂ, ਇੱਕ ਬੂਟਾ ਨਹੀਂ ਉੱਥੇ ਛੱਡਿਆ। ਰਾਏ ਬੁਲਾਰ ਜੀ ਨੇ ਕਹਿੰਦੇ ਪਿਤਾ ਕਲਿਆਣ ਦਾਸ ਜੀ ਨੂੰ ਸੱਦਿਆ ਤੇ ਜਦੋਂ ਸਾਰੀ ਗੱਲਬਾਤ ਹੋ ਰਹੀ ਹੈ, ਗੁਰੂ ਸਾਹਿਬ ਸੁਣੀ ਜਾਂਦੇ ਆ ਚੁੱਪ ਕਰਕੇ। ਰਾਏ ਬੁਲਾਰ ਜੀ ਕਹਿੰਦੇ ਕਹਿੰਦੇ ਦੱਸੋ ਕਲਿਆਣ ਦਾਸ ਜੀ ਕਿੱਦਾਂ ਕਰਨਾ ਹੈ, ਫੈਸਲਾ ਇੱਕੋ ਹੀ ਹੋ ਸਕਦਾ ਹੈ। ਹੁਣ ਚਲੋ ਜੋ ਫਸਲ ਚਰੀ ਗਈ ਹੈ ਉਹ ਦੁਬਾਰੇ ਤਾਂ ਨਹੀਂ ਹੋਣ ਲੱਗੀ। ਰਾਏ ਬੁਲਾਰ ਜੀ ਕਹਿੰਦੇ ਇੱਕੋ ਹੱਲ ਹੋ ਸਕਦਾ, ਤੁਸੀਂ ਇਹਨਾਂ ਦਾ ਹਰਜਾਨਾ ਜੋ ਵੀ ਬਣਦਾ ਹੈ ਉਹ ਮਾਮਲਾ ਇਹਨਾਂ ਨੂੰ ਦਿਓ, ਜੋ ਵੀ ਇਹਨਾਂ ਦਾ ਨੁਕਸਾਨ ਹੋਇਆ ਉਹਦੀ ਭਰਾਈ ਤੁਸੀਂ ਕਰੋ। ਪਿਤਾ ਕਲਿਆਣ ਦਾਸ ਜੀ ਜਿਵੇਂ ਇੱਕ ਦੁਨਿਆਵੀ ਜਦੋਂ ਪੁੱਤਰ ਤੇ ਕੋਈ ਉਲਾਮਾ ਆਉਂਦਾ ਹੈ ਤਾਂ ਫਿਰ ਪਿਓ ਥੋੜਾ ਗੁੱਸਾ ਵੀ ਕਰਦਾ ਹੈ, ਕ੍ਰੋਧ ਵੀ ਆਉਂਦਾ ਹੈ। ਸੋ ਸਤਿਗੁਰਾਂ ਨੂੰ ਫਿਰ ਉਹ ਉਸ ਸਭਾ ਦੇ ਵਿੱਚ ਹੀ ਥੋੜਾ ਘੂਰਦੇ ਹੈ। ਤਾਂ ਗੁਰੂ ਸਾਹਿਬ ਕਹਿੰਦੇ ਕਹਿੰਦੇ ਪਿਤਾ ਜੀ ਰਾਏ ਬੁਲਾਰ ਜੀ, ਤੁਸਾਂ ਆਪਣੀਆਂ ਅੱਖਾਂ ਨਾਲ ਵੇਖਿਆ ਵੀ ਉਹ ਖੇਤ ਉਜੜਿਆ ਕਿ ਨਹੀਂ ਉਜੜਿਆ? ਉਹ ਕਹਿੰਦੇ ਜ਼ਮੀਨ ਦਾ ਮਾਲਕ ਕਹਿ ਰਿਹਾ ਹੈ। ਤੇ ਸਤਿਗੁਰੂ ਕਹਿੰਦੇ ਨਹੀਂ, ਪਹਿਲਾਂ ਆਪਣੀਆਂ ਅੱਖਾਂ ਨਾਲ ਵੇਖੋ, ਜੇ ਤਾਂ ਖੇਤ ਉਜੜਿਆ ਤਾਂ ਭਰਪਾਈ ਕਰ ਦਿਆਂਗੇ, ਕੋਈ ਗੱਲ ਨਹੀਂ, ਪਰ ਇੱਕ ਵਾਰੀ ਦੇਖੋ ਤਾਂ ਸਹੀ। ਹੁਣ ਕੁਝ ਇਤਿਹਾਸਕਾਰ ਲਿਖਦੇ ਨੇ ਵੀ ਰਾਏ ਬੁਲਾਰ ਜੀ ਆਪ ਗਏ ਸੀ, ਪਰ ਕਿਤੇ ਲਿਖਿਆ ਕਹਿੰਦੇ ਵੀ ਆਪਣੇ ਅਹਿਲਕਾਰਾਂ ਨੂੰ ਭੇਜਿਆ ਤੇ ਉਹ ਜਦੋਂ ਜਾ ਕੇ ਦੇਖਦੇ ਐ ਸਾਰੀ ਫਸਲ ਹੈ ਜਿਹੜੀ ਉਦਾਂ ਹੀ ਹਰੀ ਭਰੀ ਖੜੀ ਹੈ, ਕੋਈ ਪਸ਼ੂ ਉਹਦੇ ਵਿੱਚ ਨਹੀਂ। ਆਲੇ ਦਾਲੇ ਵੀ ਫਿਰ ਕੇ ਵੇਖਿਆ ਸਾਰੇ, ਜਿੱਥੇ ਨਿਗਾਹ ਜਾਂਦੀ ਹੈ ਉਸ ਜ਼ਿਮੀਂਦਾਰ ਦੀ ਜ਼ਮੀਨ ਵਿੱਚ ਸਾਰੀ ਫਸਲ ਉਦਾਂ ਹੀ ਹਰੀ ਭਰੀ ਖੜੀ ਹੈ।
ਤੇ ਅਹਿਲਕਾਰ ਕਹਿੰਦੇ ਐਵੇਂ ਹੀ ਪਟਵਾਰੀ ਜੀਆਂ ਦੇ ਪੁੱਤਰ ਦੇ ਉੱਤੇ ਇਲਜ਼ਾਮ ਲਗਾਈ ਜਾਂਦਾ ਜ਼ਿਮੀਂਦਾਰ, ਹਰੀ ਭਰੀ ਫਸਲ ਖੜੀ ਹੈ। ਆਏ ਆ ਕੇ ਰਾਏ ਬੁਲਾਰ ਜੀਆਂ ਨੂੰ ਦੱਸਿਆ, ਕਹਿੰਦੇ ਇੱਕ ਬੂਟਾ ਵੀ ਕਹਿੰਦੇ ਰਾਏ ਬੁਲਾਰ ਜੀ ਟੁੱਟਿਆ ਨਹੀਂ ਹੋਇਆ, ਸਾਰੀ ਫਸਲ ਕਹਿੰਦੇ ਉਸੇ ਤਰੀਕੇ ਦੇ ਨਾਲ ਹਰੀ ਭਰੀ ਖੜੀ ਹੈ। ਤਾਂ ਐਦਾਂ ਕੌਤਕ ਫਿਰ ਸਤਿਗੁਰਾਂ ਨੇ ਰਚਿਆ ਕਿ ਬਹਾਨਾ ਬਣਨਾ ਸੀ ਰਾਏ ਬੁਲਾਰ ਜੀਆਂ ਦਾ ਜੁੜਨਾ। ਅੱਗੇ ਜਿਹੜੀ ਇੱਕ ਹੋਰ ਘਟਨਾ ਹੁੰਦੀ ਹੈ ਇਤਿਹਾਸ ਦੇ ਵਿੱਚ, ਪੰਦਰਾਂ ਸੌ ਪੈਂਤੀ ਵਿਸਾਖ ਦਾ ਸਮਾਂ ਇਤਿਹਾਸ ਦੇ ਵਿੱਚ ਦੱਸਿਆ ਗਿਆ ਹੈ। ਕਹਿੰਦੇ ਜਦੋਂ ਇੱਕ ਵਾਰੀ ਫਿਰ ਸਤਿਗੁਰੂ ਜੀ ਮੱਝਾਂ ਗਾਵਾਂ ਨੂੰ ਲੈ ਕੇ ਜਾਂਦੇ ਹੈ ਤੇ ਲੈ ਕਰਕੇ ਜਦੋਂ ਗਏ, ਉਸੇ ਤਰੀਕੇ ਦੇ ਨਾਲ ਇੱਕ ਰੁੱਖ ਦੀ ਛਾਂ। ਅੱਜ ਸਤਿਗੁਰਾਂ ਨੇ ਚਰਜ ਖੇਡ ਰਚੀ ਹੈ ਵੀ ਉਸ ਰੁੱਖ ਦੇ ਨੀਚੇ ਸੌਂ ਜਾਂਦੇ ਆ ਸਤਿਗੁਰੂ। ਤੇ ਇਤਨਾ ਪਿਆਰਾ ਨੂਰ ਚਿਹਰੇ ਦੇ ਉੱਤੇ, ਸੂਰਜ ਨੇ ਕਹਿੰਦੇ ਆਪਣੀ ਦਿਸ਼ਾ ਬਦਲੀ, ਉਹ ਰੁੱਖ ਦੀ ਛਾਂ ਸੀ ਜਿਹੜੀ ਉਹ ਦੂਜੇ ਪਾਸੇ ਚਲੀ ਜਾਂਦੀ ਹੈ। ਸਤਿਗੁਰਾਂ ਦੇ ਚਿਹਰੇ ਦੇ ਉੱਤੇ ਧੁੱਪ ਆ ਜਾਂਦੀ ਹੈ। ਤੇ ਇਤਨੇ ਨੂੰ ਇੱਕ ਕਹਿੰਦੇ ਸ਼ੇਸ਼ਨਾਗ ਉੱਥੇ ਆਉਂਦਾ ਹੈ, ਸਫੇਦ ਰੰਗ ਦਾ, ਚਿੱਟੇ ਰੰਗ ਦਾ। ਕਿਸੇ ਕਰਮਾਂ ਵਾਲਿਆਂ ਨੂੰ ਇਹਨਾਂ ਗੱਲਾਂ ਤੇ ਯਕੀਨ ਹੁੰਦਾ ਹੈ, ਨਹੀਂ ਬੜੇ ਆਪਾਂ ਅੱਜ ਸੁਣਦੇ ਸਮਝਦੇ ਹਾਂ, ਕਹਿਣਗੇ ਜੀ ਇਦਾਂ ਕਿਵੇਂ ਹੋ ਗਿਆ, ਇਦਾਂ ਕਿਵੇਂ ਹੋ ਸਕਦਾ ਹੈ। ਨਹੀਂ ਭਾਈ, ਉਹ ਸਤਿਗੁਰੂ ਨੇ, ਅਕਾਲ ਪੁਰਖ ਦੀ ਜੋਤ ਨੇ, ਉਹਨਾਂ ਤੇ ਕਿੰਤੂ ਪਰੰਤੂ ਨਹੀਂ। ਇਤਿਹਾਸ ਲਿਖਦਾ ਕਹਿੰਦੇ ਉਹ ਸਰਪ ਨੇ ਜਿਹੜੀ ਛਾਂ ਕੀਤੀ ਹੋਈ ਹੈ ਸਤਿਗੁਰਾਂ ਦੇ ਉੱਤੇ, ਸਤਿਗੁਰਾਂ ਦੇ ਚਿਹਰੇ ਤੇ। ਤੇ ਇਧਰੋਂ ਰਾਏ ਬੁਲਾਰ ਜੀ ਕਹਿੰਦੇ ਨਿਗਾਹ ਮਾਰਨ ਆਏ ਆ ਵੀ ਫਸਲ ਪੱਕੀ ਹੋਈ ਹੈ, ਵਿਸਾਖ ਦਾ ਸਮਾਂ ਹੈ, ਵਾਢੀ ਹੋਣੀ ਹੈ, ਕਣਕ ਹੈ ਜਿਹੜੀ ਉਹ ਆਪਣੀ ਲਾਲੀ ਤੇ ਆਈ ਹੋਈ ਹੈ। ਰਾਏ ਬੁਲਾਰ ਜੀ ਇਦਾਂ ਕਹਿੰਦੇ ਆਪਣੇ ਨਗਰ ਦੇ ਵਿੱਚ ਆਪਣੇ ਨਗਰ ਦੀਆਂ ਫਸਲਾਂ ਨੂੰ ਦੇਖਣ ਲਈ, ਕਿਉਂਕਿ ਚੰਗਾ ਸ਼ਾਸਕ ਹੁੰਦਾ ਜਿਹੜਾ, ਚੰਗਾ ਹਾਕਮ ਹੁੰਦਾ ਜਿਹੜਾ, ਉਹਨੂੰ ਫਿਕਰ ਹੁੰਦੀ ਹੈ ਵੀ ਮੇਰੇ ਰਾਜ ਦੇ ਵਿੱਚ ਕਿਹਦਾ ਨੁਕਸਾਨ ਹੋ ਰਿਹਾ ਹੈ, ਕਿੱਦਾਂ ਕੀ ਹੋ ਰਿਹਾ ਹੈ। ਨਹੀਂ ਤਾਂ ਫਿਰ ਆਪਾਂ ਦੇਖਦੇ ਹੀ ਹਾਂ ਵੀ ਕੀ ਹੁੰਦਾ ਹੈ। ਪਰਜਾ ਮਰ ਰਹੀ ਹੁੰਦੀ ਹੈ ਤੇ ਰਾਜੇ ਨੂੰ ਕੋਈ ਫਿਕਰ ਨਹੀਂ ਹੁੰਦਾ। ਇੱਕ ਭੈੜੇ ਰਾਜਕਰਤਾ ਦਾ, ਇੱਕ ਭੈੜੇ ਸ਼ਾਸਕ ਦਾ ਇਹ ਇਹ ਸ਼ਾਸਨ ਹੁੰਦਾ ਜਦੋਂ ਉਦੋਂ ਜਨਤਾ ਤੇ ਤਸ਼ੱਦਦ ਹੁੰਦਾ ਹੈ। ਜਨਤਾ ਕਦੇ ਕੁਦਰਤੀ ਆਫਤਾਂ ਨਾਲ ਮਰਦੀ ਹੈ, ਕਦੇ ਕਿਸੇ ਕਾਰਨ ਕਰਕੇ ਜਨਤਾ ਦਾ ਘਾਣ ਹੁੰਦਾ, ਪਰ ਰਾਜੇ ਨੂੰ ਕੋਈ ਫਿਕਰ ਨਹੀਂ ਹੁੰਦਾ। ਉਹ ਇੱਕ ਮਾੜੇ ਸ਼ਾਸਕ ਦੀ ਨਿਸ਼ਾਨੀ ਹੈ। ਪਰ ਜਿਹੜਾ ਫਿਕਰਮੰਦ ਹੈ ਉਹ ਆਪਣੇ ਲੋਕਾਂ ਦੇ ਵਿੱਚ ਰਹਿੰਦਾ ਹੈ, ਉਹਨੂੰ ਫਿਕਰ ਹੁੰਦੀ ਹੈ। ਰਹੋ ਵਿਚਾਰ ਰਾਏ ਬੁਲਾਰ ਜੀ ਜਿਹੜੇ ਏਦਾਂ ਗੇੜਾ ਮਾਰਨ ਆਏ ਐ, ਦੇਖਣ ਆਏ ਐ, ਤੇ ਨਿਗਾਹ ਪਈ ਵੀ ਕੋਈ ਵਿਅਕਤੀ ਏਦਾਂ ਪਿਆ ਹੈ ਤੇ ਸਰਪਨ ਉਹਦੇ ਉੱਤੇ ਏਦਾਂ ਫਣ ਖਿਲਾਰਿਆ ਹੋਇਆ, ਉਹ ਵੀ ਬੜਾ ਵੱਡਾ ਸ਼ੇਸ਼ਨਾਗ। ਤੇ ਰਾਏ ਬੁਲਾਰ ਜੀ ਨੇ ਆਪਣੇ ਸਾਥੀ ਨੇ ਜਿਹੜੇ ਉਹਨਾਂ ਦੇ ਅਹਿਲਕਾਰ ਨੇ, ਉਹਨਾਂ ਨੂੰ ਕਿਹਾ, ਕਹਿੰਦੇ ਦੇਖੋ ਭਲਾ ਕੌਣ ਪਿਆ, ਜਾਂ ਤਾਂ ਇਹਨੂੰ ਇਸ ਜਿਹੜਾ ਸੱਪ ਹੈ ਇਹਨੇ ਡੰਗ ਮਾਰਤਾ ਜਿਹੜਾ ਇਹ ਹਿੱਲ ਨਹੀਂ ਰਿਹਾ, ਜਾਂ ਫਿਰ ਇਹ ਕੋਈ ਔਲੀਆ ਅਵਤਾਰ ਹੈ, ਵੱਡੀ ਰਾਮ ਦੀ ਰੱਬ ਦੀ ਸ਼ਕਤੀ ਹੈ, ਦੇਖੋ ਜਰਾ ਕੌਣ ਹੈ। ਉਹ ਨੇੜੇ ਗਏ, ਜਾ ਕੇ ਦੇਖਿਆ, ਇਤਨੇ ਨੂੰ ਉਹ ਜਿਹੜਾ ਸ਼ੇਸ਼ਨਾਗ ਸੀ ਉਹ ਅਲੋਪ ਹੋ ਜਾਂਦਾ ਹੈ। ਜਦੋਂ ਜਾ ਕੇ ਦੇਖਦੇ ਆ ਪਾਸ ਇਹ ਪਟਵਾਰੀ ਜੀਆਂ ਦਾ ਪੁੱਤਰ ਨਾਨਕ ਹੈ। ਰਾਏ ਬੁਲਾਰ ਜੀ ਬੜੇ ਹੈਰਾਨ ਹੋਏ। ਦੂਜੀ ਘਟਨਾ ਜਿਹੜੀ ਰਾਏ ਬੁਲਾਰ ਜੀਆਂ ਨੇ ਦੇਖੀ। ਤੀਜੀ ਘਟਨਾ ਇੱਕ ਹੋਰ ਹੁੰਦੀ ਹੈ।
ਇਸੇ ਤਰੀਕੇ ਦੇ ਨਾਲ ਕਹਿੰਦੇ ਸਤਿਗੁਰੂ ਗਊਆਂ ਮੱਝਾਂ ਲੈ ਕੇ ਬਾਹਰ ਆਉਂਦੇ ਐ, ਦਰਖਤ ਦੀ ਛਾਵੇਂ ਬੈਠੇ ਐ। ਜਦੋਂ ਸਮਾਂ ਢਲਿਆ ਨਾ, ਸਾਰੇ ਦਰਖਤਾਂ ਦੀਆਂ ਛਾਵਾਂ ਨੇ ਜਿਹੜੀਆਂ, ਹੁਣ ਆਪਾਂ ਨੂੰ ਪਤਾ ਹੈ ਵੀ ਜਦੋਂ ਸਵੇਰ ਹੁੰਦੀ ਹੈ ਉਦੋਂ ਛਾਂ ਹੋਰ ਪਾਸੇ ਹੈ, ਕਿਉਂਕਿ ਸੂਰਜ ਦੀ ਦਿਸ਼ਾ ਬਦਲਦੀ ਹੈ। ਪਰ ਜਿਹੜੇ ਦਰਖਤ ਦੇ ਹੇਠਾਂ ਸਤਿਗੁਰੂ ਬੈਠੇ ਹੈ ਉਹਦੀ ਛਾਂ ਨਹੀਂ ਘੁੰਮੀ, ਉਹਦੀ ਛਾਂ ਉੱਥੋਂ ਹੀ ਬਰਕਰਾਰ ਹੈ। ਫਿਰ ਕੌਤਕ ਬਣਦਾ ਹੈ, ਅਚਰਜ ਖੇਡ ਬਣਦੀ ਹੈ। ਰਾਏ ਬੁਲਾਰ ਜੀ ਫਿਰ ਉੱਥੇ ਆ ਜਾਂਦੇ ਹੈ। ਫਿਰ ਉਹਨਾਂ ਨੇ ਦਰਸ਼ਨ ਕੀਤੇ, ਕਹਿੰਦੇ ਜਿੱਥੇ ਨਾਨਕ ਜੀ ਬੈਠੇ ਆ ਉੱਥੇ ਛਾਂ ਹੈ, ਉੱਥੋਂ ਜਿਹੜੀ ਉਹ ਪਰਛਾਵਾਂ ਹੈ ਦਰਖਤ ਦਾ ਉਹ ਘੁੰਮਦਾ ਨਹੀਂ। ਤੀਜੀ ਘਟਨਾ ਰਾਏ ਬੁਲਾਰ ਜੀਆਂ ਨੇ ਜਦੋਂ ਵੇਖੀ ਨਾ ਆਪਣੀ ਜ਼ਿੰਦਗੀ ਦੇ ਵਿੱਚ, ਇੱਥੇ ਆ ਕੇ ਫਿਰ ਸ਼ਰਧਾਲੂ ਬਣ ਗਿਆ ਸੀ ਸਤਿਗੁਰਾਂ ਦਾ ਰਾਏ ਬੁਲਾਰ। ਬੜਾ ਖੁਸ਼ ਹੋਇਆ, ਪਿਤਾ ਕਲਿਆਣ ਦਾਸ ਜੀਆਂ ਨੂੰ ਬੁਲਾਇਆ। ਕਹਿੰਦੇ ਮਹਿਤਾ ਕਾਲੂ ਜੀ, ਇਹ ਤੁਹਾਡਾ ਪੁੱਤਰ ਹੈ, ਇਹਨੂੰ ਕੋਈ ਆਮ ਕਰਕੇ ਨਾ ਜਾਣਿਓ ਵੀ ਆਮ ਬੱਚਾ ਹੀ ਹੈ, ਇਹ ਬੜੀ ਵੱਡੀ ਸ਼ਕਤੀ ਦਾ ਮਾਲਕ ਹੈ। ਇਹਦੇ ਕੋਲ ਕੋਈ ਐਸੀਆਂ ਸ਼ਕਤੀਆਂ ਨੇ ਜਿਹੜੀਆਂ ਆਮ ਇਨਸਾਨ ਕੋਲ ਨਹੀਂ ਹੁੰਦੀਆਂ। ਇਹਨੂੰ ਕਦੇ ਝਿੜਕੀ ਨਾ, ਇਹਦੇ ਤੇ ਕਦੇ ਗੁੱਸਾ ਨਾ ਕਰੀ, ਇਹਨੂੰ ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ ਰੱਖੀ। ਐਦਾਂ ਦੇ ਐਦਾਂ ਦੀਆਂ ਗੱਲਾਂ ਰਾਏ ਬੁਲਾਰ ਜੀ ਕਰ ਰਹੇ ਐ। ਮੇਰੇ ਨਗਰ ਨੂੰ ਕਹਿੰਦੇ ਭਾਗ ਲੱਗੇ ਐ, ਸ਼ੁਕਰ ਹੈ ਪ੍ਰਮਾਤਮਾ ਦਾ ਵੀ ਮੇਰੇ ਨਗਰ ਦੇ ਵਿੱਚ ਅੱਲਾ ਦਾ ਨੂਰ ਆਇਆ। ਐਦਾਂ ਜਦੋਂ ਪਿਤਾ ਕਲਿਆਣ ਦਾਸ ਜੀਆਂ ਨੂੰ ਰਾਏ ਬੁਲਾਰ ਜੀ ਕਹਿੰਦੇ ਐ, ਪਰ ਫਿਰ ਵੀ ਉਹ ਮਾਇਆ ਦਾ ਜਾਲ ਹੈ ਜਿਹੜਾ ਪਿਆ ਹੋਇਆ। ਕਹਿੰਦੇ ਰਾਏ ਬੁਲਾਰ ਜੀ ਪਤਾ ਨਹੀਂ, ਪਰ ਹਲੇ ਤੱਕ ਤਾਂ ਇਹਦੇ ਉਲਾਮੇ ਬੜੇ ਆਏ ਐ। ਕਦੇ ਕਿਸੇ ਦੀ ਫਸਲ ਖਰਾਬ ਹੋ ਜਾਂਦੀ ਹੈ, ਕਦੇ ਕੁਛ ਹੋ ਜਾਂਦਾ ਹੈ, ਹਲੇ ਤੱਕ ਤਾਂ ਉਲਾਮੇ ਹੀ ਖੱਟੇ ਖੱਟ ਰਹੇ ਆ। ਐਦਾਂ ਦੇ ਬੋਲ ਇਤਿਹਾਸ ਲਿਖਦਾ ਵੀ ਫਿਰ ਪਿਤਾ ਕਲਿਆਣ ਦਾਸ ਜੀ ਬੋਲ ਕਰਕੇ ਸਤਿਗੁਰਾਂ ਨੂੰ ਨਾਲ ਲੈ ਕੇ ਘਰ ਘਰੇ ਆ ਜਾਂਦੇ ਐ। ਤੇ ਇਸ ਤਰੀਕੇ ਨਾਲ ਫਿਰ ਰਾਏ ਬੁਲਾਰ ਜੀਆਂ ਨੂੰ ਜੋ ਹੈ ਸੋਝੀ ਸਤਿਗੁਰੂ ਕਰਾਉਂਦੇ ਐ। ਆਓ ਰਹਿੰਦੀਆਂ ਵਿਚਾਰਾਂ ਨਾਲ ਜੁੜ ਕੇ ਅੱਗੇ ਸਤਿਗੁਰਾਂ ਦੀਆਂ ਹੋਰ ਵੀ ਬੜੇ ਅਚਰਜ ਖੇਡਾਂ ਨੇ ਜਿਹੜੀਆਂ ਸਾਂਝ ਪਾਵਾਂਗੇ। ਸਤਿਗੁਰਾਂ ਦੀਆਂ ਰਹਿੰਦੀਆਂ ਕਥਾਵਾਂ ਨਾਲ ਜੁੜ ਕੇ ਆਪੋ ਆਪਣਾ ਜੀਵਨ ਸਫਲਾ ਬਣਾਈਏ ਜੀ। ਗੱਜ ਵੱਜ ਕੇ ਸ਼ਲੋਕ ਵਿੱਚ ਬੋਲੋ, ਉਸ ਤੋਂ ਬਾਅਦ ਅਰਦਾਸ ਬੇਨਤੀ, ਹੁਕਮਨਾਮੇ, ਫਿਰ ਸਤਿਨਾਮ ਵਾਹਿਗੁਰੂ ਕਰਦਿਆਂ ਕਰੋ ਕਰੀ ਚਾਲੇ ਪਾਉਣੇ। ਬੋਲਦਿਆਂ ਪਾਸੋਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਸਤਿਗੁਰੂ ਔਰ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ, ਭੁੱਲਾਂ ਨਾ ਚਿਤਾਰਨੀਆਂ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੇ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਜਿਨੀ ਨਾਮ ਧਿਆਇਆ, ਗਏ ਮਸਕਤ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ। ਜਿਨੀ ਨਾਮ ਧਿਆਇਆ, ਗਏ ਮਸਕਤ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ ਅਰਦਾਸ।